ਸਤਿ ਸ਼੍ਰੀ ਅਕਾਲ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ Kheti Gyan ਚੈਨਲ ਤੇ। ਸੋ ਕਿਸਾਨ ਵੀਰੋ, ਇਸ ਵੀਡੀਓ ਦੇ ਵਿੱਚ ਆਪਾਂ ਗੱਲਬਾਤ ਕਰਾਂਗੇ ਕਿ ਝੋਨੇ ਦੀ ਫਸਲ ਦੇ ਵਿੱਚ ਤੇਲਾ ਅਤੇ ਤੇਲੇ ਤੇ ਹਮਲਾ ਕਰਨ ਵਾਲੇ ਮਿੱਤਰ ਕੀੜੇ ਦੋਹਾਂ ਦੀ ਜਿਹੜੀ ਆ ਉਹ ਪਹਿਚਾਣ ਆਪਾਂ ਫਸਲ ਦੇ ਵਿੱਚ ਕਿਵੇਂ ਕਰਨੀ ਹੈ, ਕਿਉਂਕਿ ਕਈ ਵਾਰ ਜਿਹੜੇ ਮਿੱਤਰ ਕੀੜੇ ਆ ਉਹ ਵੀ ਆਪਾਂ ਨੂੰ ਤੇਲੇ ਦਾ ਭੁਲੇਖਾ ਪਾਉਂਦੇ ਆ ਅਤੇ ਕਈ ਕਿਸਾਨ ਵੀਰ ਉਹਨਾਂ ਨੂੰ ਦੇਖ ਕੇ ਜਿਹੜਾ ਉਹ ਫਸਲ 'ਤੇ ਛਿੜਕਾਅ ਕਰ ਦਿੰਦੇ ਆ, ਜਿਹਦੇ ਨਾਲ ਆਪਣੀ ਜਿਹੜਾ ਆਰਥਿਕ ਨੁਕਸਾਨ ਤਾਂ ਹੁੰਦਾ ਹੀ ਹੁੰਦਾ, ਫਸਲ 'ਤੇ ਵੀ ਨੁਕਸਾਨ ਹੁੰਦਾ, ਕਿਉਂਕਿ ਮਿੱਤਰ ਕੀੜੇ ਮਰ ਜਾਂਦੇ ਆ ਅਤੇ ਤੇਲਾ ਕਈ ਵਾਰ ਆਪਣੇ ਖੇਤ ਦੇ ਵਿੱਚ ਹੁੰਦਾ ਹੀ ਨਹੀਂ। ਸੋ ਚੈੱਕ ਕਿਵੇਂ ਕਰਨਾ ਤੁਸੀਂ ਕਿ ਤੇਲਾ ਹੈ ਜਾਂ ਜਿਹੜੇ ਮਿੱਤਰ ਕੀੜੇ ਆ ਤੇਲੇ ਨੂੰ ਖਾਣ ਵਾਲੇ ਉਹ ਖੇਤ ਦੇ ਵਿੱਚ ਹੈ ਕਿ ਨਹੀਂ। ਉਸ ਦੇ ਲਈ ਸਭ ਤੋਂ ਪਹਿਲਾਂ ਤਾਂ ਖੇਤ ਦੇ ਵਿੱਚ ਜਿਹੜਾ ਪਾਣੀ ਭਰਿਆ ਹੋਣਾ ਚਾਹੀਦਾ। ਸੁੱਕੇ ਖੇਤ ਦੇ ਵਿੱਚ ਤੁਸੀਂ ਚੈੱਕ ਨਹੀਂ ਕਰਨਾ। ਜਦੋਂ ਖੇਤ ਦੇ ਵਿੱਚ ਪਾਣੀ ਭਰਿਆ ਹੋਵੇ, ਤੁਸੀਂ ਜਿਹੜਾ ਹੈਗਾ ਫਸਲ ਦੇ ਅੰਦਰ ਵੜ ਜਾਣਾ, ਥੋੜ੍ਹਾ ਜਿਹਾ ਅੰਦਰ ਜਾ ਕੇ ਦੇਖਣਾ ਅਤੇ ਬੂਟੇ ਦੇ ਜਿਹੜਾ ਮੁੱਢ ਨੂੰ ਜਿਹੜਾ ਹੈਗਾ ਤੁਸੀਂ ਝਾੜ ਕੇ ਦੇਖਣਾ। ਜਦੋਂ ਤੁਸੀਂ ਬੂਟੇ ਦੇ ਮੁੱਢ ਨੂੰ ਝਾੜੋਗੇ ਤਾਂ ਤੇਲਾ ਹੋਏਗਾ ਤਾਂ ਉਹ ਵੀ ਪਾਣੀ 'ਤੇ ਆ ਜਾਏਗਾ ਅਤੇ ਜੇਕਰ ਮਿੱਤਰ ਕੀੜੇ ਹੋਣਗੇ ਤਾਂ ਉਹ ਵੀ ਪਾਣੀ 'ਤੇ ਆ ਜਾਣਗੇ। ਹੁਣ ਗੱਲ ਆਉਂਦੀ ਹੈ ਕਿ ਪਛਾਣ ਕਿਵੇਂ ਕਰਨੀ ਹੈ। ਸੋ ਜੇਕਰ ਤਾਂ ਮਿੱਤਰ ਕੀੜੇ ਹੋਣਗੇ ਉਹ ਪਾਣੀ 'ਤੇ ਆਉਣਗੇ ਅਤੇ ਹੁੰਦੇ ਬਿਲਕੁਲ ਉਹ ਵੀ ਛੋਟੇ ਆਕਾਰ ਦੇ ਆ, ਪਰ ਉਹਨਾਂ ਦੇ ਜਿਹੜੇ ਦੋ ਅੰਟੀਨੇ ਆ ਕਾਫੀ ਵੱਡੇ ਹੁੰਦੇ ਆ, ਜਿਹੜੇ ਬਿਲਕੁਲ ਆਪਾਂ ਨੂੰ ਦੇਸੀ ਭਾਸ਼ਾ ਦੇ ਵਿੱਚ ਗੱਲ ਕਰੀਏ ਤਾਂ ਉਹ ਮੁੱਛਾਂ ਤਰ੍ਹਾਂ ਦਿਖਣਗੇ। ਦੋ ਵੱਡੀਆਂ ਵੱਡੀਆਂ ਮੁੱਛਾਂ ਹੋਣਗੀਆਂ ਅਤੇ ਉਹ ਪਾਣੀ ਦੇ ਉੱਪਰ ਜਿਹੜਾ ਤੁਰਦੇ ਹੋਏ ਦਿਖਾਈ ਦੇਣਗੇ, ਜਿਵੇਂ ਕਿ ਤੁਸੀਂ ਇਹ ਵੀਡੀਓ ਦੇ ਵਿੱਚ ਦੇਖ ਰਹੇ ਹੋ। ਪਰ ਜੇਕਰ ਤੇਲਾ ਹੋਏਗਾ ਤਾਂ ਉਹ ਵੀ ਪਾਣੀ ਦੇ ਉੱਪਰ ਡਿੱਗੇਗਾ, ਪਰ ਉਹ ਤੁਰੇਗਾ ਨਹੀਂ। ਉਹ ਤੇਲਾ ਜਿਹੜਾ ਹੁੰਦਾ ਉਹਦੇ ਬੱਚੇ ਜਿਹੜੇ ਆ ਜੰਪ ਕਰਦੇ ਆ, ਛੋਟੀਆਂ ਛੋਟੀਆਂ ਛਾਲਾਂ ਮਾਰਦੇ ਆ, ਉਹ ਇੱਕ ਸਾਰ ਜਿਹੜਾ ਤੁਰਦੇ ਹੋਏ ਦਿਖਾਈ ਨਹੀਂ ਦੇਣਗੇ। ਸੋ ਇਹ ਸਭ ਤੋਂ ਵੱਡਾ ਫਰਕ ਹੈ। ਸੋ ਜੇਕਰ ਇਹ ਜਿਹੜੇ ਵੱਡੀਆਂ ਮੁੱਛਾਂ ਵਾਲੇ ਮਿੱਤਰ ਕੀੜੇ, ਇਹਨਾਂ ਨੂੰ ਮਿਰਡ ਬੱਗ ਕਿਹਾ ਜਾਂਦਾ। ਸੋ ਜੇਕਰ ਇਹ ਆਪਣੇ ਖੇਤ ਦੇ ਵਿੱਚ ਭਾਰੀ ਮਾਤਰਾ ਦੇ ਵਿੱਚ ਹੈਗੇ ਆ, ਪ੍ਰਤੀ ਬੂਟੇ ਦੇ ਹਿਸਾਬ ਨਾਲ ਤੁਹਾਨੂੰ 5 ਤੋਂ 10 ਦਿਖ ਰਹੇ ਆ, ਤਾਂ ਇੱਕ ਜਾਂ ਦੋ ਤੇਲੇ ਦੇ ਬੱਚੇ ਦਿਖ ਵੀ ਜਾਣ, ਤਿੰਨ ਚਾਰ ਵੀ ਦਿਖ ਜਾਣ, ਤਾਂ ਆਪਾਂ ਨੂੰ ਪਰਵਾਹ ਕਰਨ ਦੀ ਲੋੜ ਨਹੀਂ ਹੈ, ਕਿਉਂਕਿ ਇਹ ਜਿਹੜੇ ਹੈਗੇ ਆ ਉਹ ਤੇਲੇ ਨੂੰ ਖਤਮ ਕਰਨ ਦੀ ਸਮਰੱਥਾ ਰੱਖਦੇ ਆ। ਇਸ ਤੋਂ ਬਿਨਾਂ ਜੇਕਰ ਮੱਕੜੀ ਵੀ ਹੋਵੇ ਤਾਂ ਉਹ ਵੀ ਤੇਲੇ ਨੂੰ ਜਿਹੜਾ ਹੈਗਾ ਖਾਂਦੀ ਹੈ, ਖਤਮ ਕਰਦੀ ਹੈ। ਸੋ ਪਰ ਇਹ ਮਿੱਤਰ ਕੀੜੇ ਆਪਣੇ ਖੇਤ ਦੇ ਵਿੱਚ ਜਿਹੜੇ ਹੈਗੇ ਆ ਉਹ ਤਾਂ ਹੀ ਬਣਨਗੇ ਜੇਕਰ ਆਪਣੀ ਪ੍ਰੈਕਟਿਸ ਸਹੀ ਹੈ। ਜੇਕਰ ਆਪਾਂ ਪਦਾਨ ਜਾਂ ਹੋਰ ਜਿਹੜੀਆਂ ਜ਼ਹਿਰੀਲੀਆਂ ਕੀਟਨਾਸ਼ਕ ਹੈਗੀਆਂ ਜਿਨ੍ਹਾਂ ਦੀ ਲੋੜ ਨਹੀਂ ਹੁੰਦੀ, ਆਪਾਂ ਬਿਨਾਂ ਲੋੜ ਤੋਂ ਕਈ ਵਾਰ ਓਵਰਡੋਜ਼ ਜਾਂ ਜ਼ਿਆਦਾ ਵਰਤੋਂ ਕਰਦੇ ਹਾਂ ਪੈਸਟੀਸਾਈਡ ਦੀ, ਤਾਂ ਫਿਰ ਖੇਤ ਦੇ ਵਿੱਚ ਆਪਾਂ ਨੂੰ ਇਹ ਮਿੱਤਰ ਕੀੜਿਆਂ ਦੀ ਜਿਹੜੀ ਹੈਗੀ ਆ ਜਨਸੰਖਿਆ ਨਹੀਂ ਮਿਲਣੀ। ਪਰ ਜੇਕਰ ਆਪਣੀ ਪ੍ਰੈਕਟਿਸ ਸਹੀ ਹੈ, ਆਪਾਂ ਚੰਗੀ ਪ੍ਰੈਕਟਿਸ ਕਰ ਰਹੇ ਹਾਂ, ਤੁਹਾਨੂੰ ਇਹ ਮਿੱਤਰ ਕੀੜੇ ਜ਼ਰੂਰ ਖੇਤ ਦੇ ਵਿੱਚ ਦਿਖਣਗੇ ਅਤੇ ਤੁਹਾਨੂੰ ਸਪਰੇਅ ਕਰਨ ਦੀ ਲੋੜ ਨਹੀਂ, ਕਿਉਂਕਿ ਸਿਸਟਮ ਕੁਦਰਤ ਨੇ ਬਣਾਇਆ, ਦਵਾਈਆਂ ਜਿਹੜੀਆਂ ਉਹ ਬੰਦੇ ਨੇ ਬਣਾਈਆਂ। ਜੇ ਕੁਦਰਤ ਨੇ ਫਸਲ ਨੂੰ ਖਾਣ ਵਾਲਾ ਕੀੜਾ ਬਣਾਇਆ ਤਾਂ ਕੁਦਰਤ ਨੇ ਜਿਹੜਾ ਕੀੜੇ ਨੂੰ ਖਾਣ ਵਾਲਾ ਕੀੜਾ ਵੀ ਬਣਾਇਆ। ਸੋ ਇਸ ਦੇ ਲਈ ਆਪਾਂ ਨੂੰ ਜਿਹੜੀਆਂ ਕੀਟਨਾਸ਼ਕ ਦਵਾਈਆਂ ਉਹਨਾਂ ਦੀ ਦੁਰਵਰਤੋਂ ਨਹੀਂ ਕਰਨੀ ਚਾਹੀਦੀ, ਸਿਰਫ ਸਿਫਾਰਿਸ਼ ਕੀਟਨਾਸ਼ਕਾਂ ਹੀ ਵਰਤੀਏ ਤਾਂ ਜੋ ਆਪਣੀਆਂ ਫਸਲਾਂ ਦੇ ਵਿੱਚ, ਜ਼ਮੀਨਾਂ ਦੇ ਵਿੱਚ ਮਿੱਤਰ ਕੀੜਿਆਂ ਦੀ ਗਿਣਤੀ ਵਧੇ ਅਤੇ ਸਾਨੂੰ ਜਿਹੜਾ ਕੀਟਨਾਸ਼ਕਾਂ ਦੀ ਵਰਤੋਂ ਘੱਟ ਕਰਨੀ ਪਵੇ। ਸੋ ਉਮੀਦ ਹੈ ਤੁਹਾਨੂੰ ਇਹ ਮਿੱਤਰ ਕੀੜਿਆਂ ਵਾਲੀ ਵੀਡੀਓ ਦੀ ਕਾਫੀ ਹੱਦ ਤੱਕ ਸਮਝ ਆਈ ਹੋਊਗੀ। ਇਸ ਤਰ੍ਹਾਂ ਦੀਆਂ ਵੀਡੀਓ ਦੇਖਣ ਦੇ ਲਈ ਚੈਨਲ ਨੂੰ ਸਬਸਕ੍ਰਾਈਬ ਕਰ ਸਕਦੇ ਹੋ। ਧੰਨਵਾਦ।